ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Shinder Kaur Vlog ਦੇ ਵਿੱਚ। ਆਪਾਂ ਤੁਹਾਨੂੰ ਅੱਜ ਇੱਕ ਹੋਰ ਨਵੀਂ ਸਬਜ਼ੀ ਬਾਰੇ ਦੱਸਣ ਜਾ ਰਹੇ ਹਾਂ, ਭਿੰਡੀਆਂ ਬਾਰੇ, ਜਿਹੜੀਆਂ ਇੱਕ ਮਹੀਨੇ ਦੇ ਵਿੱਚ ਤਿਆਰ ਕਰਕੇ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਪਿਛਲੀਆਂ ਵੀਡੀਓ ਬਾਰੇ। ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਜਿਹੜੀਆਂ ਦੋ ਵੀਡੀਓ ਦੇ ਵਿੱਚ ਤੁਹਾਡੇ ਨਾਲ ਹੁਣ ਥੋੜ੍ਹੇ ਦਿਨ ਪਹਿਲਾਂ ਤੇ ਉਸ ਤੋਂ ਪਹਿਲਾਂ ਮਿਰਚਾਂ ਵਾਲੀ ਵੀਡੀਓ ਸ਼ੇਅਰ ਕੀਤੀ ਆ, ਆਪਾਂ ਉਹਦਾ ਤੁਹਾਨੂੰ ਰਿਜ਼ਲਟ ਦਿਖਾ ਦਿੰਦੇ ਹਾਂ। ਕਿਉਂਕਿ ਕਈ ਕਹਿ ਦਿੰਦੇ ਆ ਕਿ ਬਿਲਕੁਲ ਬਕਵਾਸ ਮਾਰਦੇ ਆ, ਇਸ ਤਰ੍ਹਾਂ ਕਰਦੇ ਆ, ਇਸ ਤਰ੍ਹਾਂ ਕਰਦੇ ਆ। ਆਪਾਂ ਤੁਹਾਨੂੰ ਜੋ ਕੁਛ ਵੀ ਦੱਸ ਰਹੇ ਹਾਂ ਪ੍ਰੂਫਾਂ ਦੇ ਨਾਲ ਦੱਸ ਰਹੇ ਹਾਂ। ਆਓ ਤੁਹਾਨੂੰ ਪਿਛਲੀਆਂ ਵੀਡੀਓ ਦਾ ਰਿਜ਼ਲਟ ਦਿਖਾ ਦਈਏ। ਇਸੇ ਕਰਕੇ ਅਸੀਂ ਤੁਹਾਨੂੰ ਕਦੇ ਵੀ ਆਪਣਾ ਚੈਨਲ ਸਬਸਕ੍ਰਾਈਬ ਕਰਨ ਲਈ ਮਜਬੂਰ ਨਹੀਂ ਕਰੀਦਾ, ਕਿਸੇ ਵੀ ਵੀਡੀਓ ਦੇ ਵਿੱਚ ਨਹੀਂ ਕਹੀਦਾ ਕਿ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਆ, ਕੋਈ ਜਾਣਕਾਰੀ ਨਾਲ ਭਰਪੂਰ ਲੱਗਦੀ ਆ ਤਾਂ ਦੇਖੋ। ਆਓ ਤੁਹਾਨੂੰ ਰਿਜ਼ਲਟ ਦਿਖਾਉਂਦੇ ਹਾਂ। ਇਹ ਜਿਹੜਾ ਤੁਸੀਂ ਦੇਖ ਰਹੇ ਆ ਮਿਰਚਾਂ ਬਾਰੇ ਆਪਾਂ ਵੀਡੀਓ ਬਣਾਈ ਸੀ, ਇਹ ਸਿਰਫ 20 ਦਿਨ ਦਾ ਮਿਰਚਾਂ ਦੇ ਬੂਟੇ ਆ, ਦੇਖੋ। ਔਰ ਇਹਨਾਂ ਨੂੰ ਫੁੱਲ ਖਿੜਨ ਵਾਲੇ ਆਪਾਂ ਇੱਕ ਮਹੀਨੇ ਵਿੱਚ ਕਿਹਾ ਸੀ। ਆਹ ਦੇਖੋ, ਇਹਨਾਂ ਨੂੰ ਆਪਾਂ ਥੋੜ੍ਹਾ ਯੂਰੀਆ ਜ਼ਰੂਰ ਪਾਇਆ ਸੀ। ਆਹ ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ ਬੂਟੇ ਇਹ ਮਿਰਚਾਂ ਦੇ ਹੀ ਆ। ਹਾਲੇ ਤੱਕ ਇਹਨਾਂ ਦੇ ਬਾਰੇ ਇਹਨਾਂ ਨੂੰ ਆਪਾਂ ਮਹੀਨੇ ਵਿੱਚ ਤੁਹਾਨੂੰ ਫੁੱਲ ਲੱਗੇ ਉਹ ਦਿਖਾ ਦੇਣੇ ਆ। ਇਹ ਵੀ ਆਪਾਂ ਨੇ ਚਾਰ ਤੁਹਾਨੂੰ ਦੋ ਚੀਜ਼ਾਂ ਮਿੱਟੀ 'ਚ, ਤਿੰਨ ਚੀਜ਼ਾਂ ਮਿੱਟੀ 'ਚ ਤੇ ਦੋ ਚੀਜ਼ਾਂ ਪਾਣੀ 'ਚ ਰਲਾ ਕੇ ਵੇਲਾਂ ਲਾਉਣੀਆਂ ਦੱਸੀਆਂ ਸੀ। ਇਹ ਹਾਲੇ ਤਿੰਨਾਂ ਚੌਂ ਦਿਨਾਂ ਦੀ ਗੱਲ ਆ। ਦੇਖੋ ਵੇਲਾਂ, ਇਹ 4 ਦਿਨ ਦਾ ਹੀ ਹਾਲੇ ਰਿਜ਼ਲਟ ਹੈ। ਇਹਨੂੰ 20 ਦਿਨ ਬਾਅਦ ਦੇਖਿਓ ਵੇਲ ਨੂੰ ਉੱਪਰ ਚੜ੍ਹਾ ਦੇਵਾਂਗੇ। ਤੇ ਇਹ ਬੀਜ 12 ਤੋਂ 14 ਘੰਟੇ ਆਪਾਂ ਭੇਂ ਕੇ ਰੱਖੇ ਪਾਣੀ ਦੇ ਵਿੱਚ ਔਰ ਇਹਨਾਂ ਨੂੰ ਹੁਣ ਕੱਢਣ ਲੱਗੇ ਆ। ਇਹ ਲਓ, ਇਹ ਬੀਜ ਪੁੰਗਰ ਚੁੱਕੇ ਆ, ਫੁੱਲ ਗਏ ਆ। ਇਹ ਦੇਖੋ, ਇਹ ਦੇਖੋ, 15-16 ਬੂਟੇ ਲਾਵਾਂਗੇ ਸਿਰਫ। ਇੱਕ ਕਿਸਮ ਦੇ 15-16 ਗਮਲੇ ਤਿਆਰ ਕੀਤੇ ਆ, ਚਾਹੇ ਤੁਸੀਂ ਗਮਲਿਆਂ ਦੇ ਵਿੱਚ ਕਰ ਲਓ। ਇਹ ਦੇਖੋ ਕੀ ਰਲਾਇਆ ਇਹਦੇ ਵਿੱਚ। ਆਪਾਂ ਖੇਤ ਦੇ ਵਿੱਚੋਂ ਮਿੱਟੀ ਲੈ ਕੇ ਆਏ ਆ ਤੇ ਦੇਸੀ ਢੇਰ ਪਾਇਆ ਤੇ ਉਹਦੇ ਵਿੱਚ ਸਵਾਹ ਰਲਾਈ ਜੋ ਆ। ਹਰੇਕ ਛੋਟੇ ਛੋਟੇ ਟੋਏ ਦੇ ਵਿੱਚ ਇਹ ਤਿੰਨੇ ਚੀਜ਼ਾਂ ਆਪਾਂ ਨੇ ਰਲਾਈਆਂ ਆ। ਦੇਖੋ ਇਹ ਜਿਹੜੇ ਥੈਂ ਆਪਾਂ ਤਿਆਰ ਕੀਤਾ ਆ, ਸਭ ਤੋਂ ਪਹਿਲਾਂ ਆਪਾਂ ਇਹਦੇ ਉੱਤੇ ਪਾਣੀ ਛਿੜਕਣਾ। ਅਲੱਗ-ਅਲੱਗ ਟੋਏ ਕੱਢੇ ਆ ਆਪਾਂ ਇੱਕ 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 ਫੁੱਟ ਦੀ ਦੂਰੀ ਤੇ, ਕਿਉਂਕਿ ਆਪਾਂ ਇਸ ਤੋਂ ਜਲਦੀ ਫਲ ਲੈਣਾ ਆ, ਇਸ ਕਰਕੇ ਇੱਕ ਇੱਕ ਫੁੱਟ ਇਹਦੀ ਦੋਹਾਂ ਪਾਸਿਆਂ ਨੂੰ ਦੂਰੀ ਆ ਗਮਲੇ ਦੀ। ਇੱਕ ਕਿਸਮ ਦਾ ਇਹ ਗਮਲਾ ਆ, ਸਾਡੇ ਕੋਲ ਤਾਂ ਕਿਆਰੀ ਆ, ਤੁਸੀਂ ਗਮਲੇ 'ਚ ਵੀ ਕਰ ਸਕਦੇ ਆ।
ਇਹ ਆਪਾਂ ਨੇ 15-16 ਗਮਲੇ ਬਣਾਏ ਆ ਕਿਆਰੀ ਦੇ ਵਿੱਚ, ਉਹਨਾਂ ਵਿੱਚ ਮਿੱਟੀ ਦੇ ਢੇਰ ਪਾ ਕੇ ਹਰੇਕ ਦੇ ਵਿੱਚ ਆਪਾਂ ਨੇ ਦੋ ਦੋ ਬੀਜ ਲਾ ਦੇਣੇ ਆ, ਦੋ ਜਾਂ ਤਿੰਨ। ਜੇ ਤਿੰਨ ਹੋ ਜਾਂਦੇ ਆ ਤਾਂ ਉਹਦੇ ਵਿੱਚੋਂ ਇੱਕ ਪੱਟ ਦੇਣਾ, ਆਪਾਂ ਨੇ ਦੋ ਹੀ ਬੂਟੇ ਰੱਖਣੇ ਆ ਸਿਰਫ, ਤਾਂ ਕਿ ਇੱਕ ਇੱਕ ਫੁੱਟ ਦੀ ਦੂਰੀ 'ਤੇ ਹੋਣ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਭਰਵਾਂ ਫਲ ਲੱਗੇ ਅਤੇ ਜਲਦੀ ਤੋਂ ਜਲਦੀ ਲੱਗੇ। ਜੇ ਆਪਾਂ ਨਜ਼ਦੀਕ ਲਾਉਂਦੇ ਹਾਂ, ਇੱਕ ਇੱਕ ਗਿੱਠ 'ਤੇ ਬੂਟਾ ਲਾਉਂਦੇ ਹਾਂ, ਤਾਂ ਫਿਰ ਫਲ ਲੱਗੇਗਾ ਪਰ ਜਲਦੀ ਪੱਕੇਗਾ ਨਹੀਂ। ਇਹ ਆਪਾਂ ਜਲਦੀ ਲੈਣ ਵਾਸਤੇ ਇਹ ਦੇਖੋ, ਇੱਕ ਬੀ ਇਹ ਰੱਖ ਦਿੱਤਾ, ਇੱਕ ਬੀ ਇਹ ਰੱਖ ਦਿੱਤਾ, ਦੋ, ਇਹ ਤੀਸਰਾ ਸਪੇਅਰ ਆ। ਤਿੰਨ ਬੂਟੇ ਰੱਖ ਕੇ ਅੱਧੇ ਇੰਚ ਦੀ ਨੇਹ ਜਿੰਨੀ ਡੂੰਘਾਈ ਕਰਨੀ ਆ। ਇਹ ਦੇਖੋ, ਬਸ ਬਸ ਇਹਦੇ ਵਿੱਚ ਆਹ ਲਓ ਦਾਣਾ, ਆਹ ਕਰ ਦਿੱਤਾ। ਇਸੇ ਤਰ੍ਹਾਂ ਆਪਾਂ ਸਾਰਿਆਂ ਦੇ ਵਿੱਚ ਰੱਖਣ ਲੱਗੇ ਹਾਂ ਤੇ ਦੋ ਦੋ ਤਿੰਨ ਤਿੰਨ ਦਾਣੇ ਲਓ। ਗਿੱਲੀ ਮਿੱਟੀ ਆ ਇਹ, ਇਹਨਾਂ ਸਾਰੇ ਬੀਜਾਂ ਨੂੰ ਇੰਨਾ ਇੰਨਾ ਥੱਲੇ ਕਰ ਦੇਣਾ ਆ, ਜਿਹੜੇ ਕਿ ਬਹੁਤ ਜਲਦੀ ਇਹ ਤੁਹਾਨੂੰ ਪਰਸੋਂ ਤੱਕ ਨਿਕਲ ਰਹੇ ਦਿਸਣਗੇ। ਇਹ ਦੇਖੋ, ਇਹ ਬੀਜ ਦੇਖ ਰਹੇ ਆ, ਇਹ ਲਓ, ਲਓ, ਆਹ ਲਓ, ਬਸ ਜ਼ਿਆਦਾ ਡੂੰਘਾ ਨਹੀਂ ਕਰਨਾ, ਇੱਕ ਨੇਹ ਜਿੰਨਾ ਹੀ ਬਸ ਕਰਨਾ ਹੈ। ਇਹ ਸਭ ਤੋਂ ਸੌਖਾ ਭਿੰਡੀ ਬੀਜਣ ਦਾ ਤਰੀਕਾ ਹੈ। ਇਹ ਬੀਜ ਆ, ਇਹ ਲਓ, ਬਸ ਇਹ ਆ, ਆਹ ਲਓ। ਔਰ ਬਿਲਕੁਲ ਬੀਜ ਨੂੰ ਨੇਹ ਜਿੰਨਾ ਹੀ ਉੱਪਰ ਹੀ ਰੱਖਣਾ ਆ, ਸਿਰਫ ਮਿੱਟੀ ਦੀ ਫੋਟ ਵਿੱਚ ਹੀ ਆਵੇ। ਇਹ ਲਓ, ਇਸ ਤਰ੍ਹਾਂ ਆਪਾਂ ਸਾਰੇ ਹੀ ਕਰ ਦਿੱਤੇ ਆ, 15 ਦੇ 15 ਗਮਲੇ, ਹਰੇਕ ਦੇ ਵਿੱਚ ਦੋ ਦੋ ਬੀਜ ਆ, ਤਿੰਨ ਤਿੰਨ, ਦੋ ਪੌਦੇ ਆਪਾਂ ਰੱਖਣੇ ਆ। ਲਓ, ਇਹ ਬੂਟੇ ਲੱਗ ਗਏ ਆ ਔਰ ਪਰਸੋਂ ਨੂੰ ਇਸ ਮਿੱਟੀ ਦੇ ਉੱਤੇ ਦੁਬਾਰਾ ਤੋਂ ਪਾਣੀ ਛਿੜਕਣਾ ਆ, ਕੱਲ੍ਹ ਨੂੰ ਰਹਿਣ ਦੇਣਾ ਆ। ਅੱਜ ਇਹਨੂੰ ਸਵਾਰ ਕੇ ਤਰ ਕਰ ਦਿੱਤਾ ਆ, ਪਰਸੋਂ ਨੂੰ ਪਾਣੀ ਛਿੜਕਣ ਤੋਂ ਬਾਅਦ ਇਹ ਫੁੱਟੇ ਹੋਏ ਮਿਲਣਗੇ ਸਾਨੂੰ।